ਜਿਵੇਂ ਕਿ ਪੰਡਿਤ ਕ੍ਰਿਸ਼ਨ ਰਾਓ, ਪੰਡਿਤ ਸ਼ਾਂਤਾ ਪ੍ਰਸਾਦ ਅਤੇ ਸਰੰਗੀ ਵਾਲੇ ਪੰਡਿਤ ਗੋਪਾਲ ਮਿਸ਼ਰ ਵਗੈਰਾ, ਰਾਜਨ ਸਾਜਨ ਜੇ ਦੇ ਚਾਚਾ ਜੀ ਸਨ, ਉਹ ਵੀ ਇੱਥੇ ਆਏ। ਹੋਰ ਵੀ ਜਿੰਨੇ ਵੀ ਵੱਡੇ ਵੱਡੇ ਕਲਾਕਾਰ ਸਨ, ਜਦੋਂ ਉਹਨਾਂ ਨੂੰ ਏਕ ਆਨੰਦ, ਜਿਨ੍ਹਾਂ ਨੂੰ ਟਾਈਮ ਜਦੋਂ ਵਕਤ ਮਿਲਦਾ ਸੀ, ਸਤਿਗੁਰੂ ਜੀ ਦੇ ਕੋਲ ਹਾਜ਼ਰੀ ਭਰਦੇ ਹੁੰਦੇ ਸੀ ਆ ਕੇ। ਅਤੇ ਬਹੁਤ ਸੰਗੀਤ ਦਾ ਬੜਾ ਇੱਥੇ ਪ੍ਰਵਾਹ ਚੱਲਦਾ ਸੀ। ਅਤੇ ਉਹ ਭਾਈ ਤਾਬਾ ਜੀ ਫਿਰ ਸੰਗੀਤ ਆਪਣੇ ਪੁਰਾਣੀਆਂ ਬੰਦਿਸ਼ਾਂ ਜਿਹੜੀਆਂ ਕੀਰਤਨ ਦੀਆਂ ਇੱਥੇ ਸਿਖਾਈਆਂ। ਇਸ ਤੋਂ ਬਾਅਦ ਜਦੋਂ ਜੀਵਨ ਨਗਰ ਸਤਿਗੁਰੂ ਜੀ ਪੰਡਿਤ ਮਹਾਦੇਵ ਪ੍ਰਸਾਦ ਕਥਕ ਜੀ ਨੂੰ ਲੈ ਕੇ ਆਏ, ਉਹਨਾਂ ਅਤੇ ਉਹਨਾਂ ਦੇ ਸਪੁੱਤਰ ਕੇ ਮਹਾਂਵੀਰ ਜੀ ਨੂੰ ਜੀਵਨ ਨਗਰ ਆਏ ਅਤੇ ਉਹਨਾਂ ਫਿਰ ਉੱਥੇ ਸ਼ੁਰੂ ਕੀਤਾ ਸੰਗੀਤ। ਵੈਸੇ ਤਾਂ ਅਸੀਂ ਸਿੱਖਦੇ ਹੀ ਹੁੰਦੇ ਸਨ, ਸਾਡੇ ਮੈਂ ਅਤੇ ਮੇਰੇ ਸਾਥੀ ਸੇਠ ਹਜ਼ੂਰ ਸਿੰਘ ਚੰਦਰਾ ਜੀ ਕੋਲੋਂ, ਜਿਹੜੇ ਸਤਿਗੁਰਾਂ ਨੂੰ ਸਿੱਖੇ ਹੋਏ ਸੀ। ਅਤੇ ਹੋਰ ਉਸਤਾਦ ਇੱਕ ਉਸਤਾਦ ਤਾਰਾ ਸਿੰਘ ਜੀ ਸਨ, ਦਿਲਰੁਬਾ ਸਿਖਾਉਂਦੇ ਸਨ, ਉਹਨਾਂ ਤੋਂ ਸਿੱਖਦੇ ਹੁੰਦੇ ਸੀ। ਪਰ ਪੰਡਿਤ ਮਹਾਦੇਵ ਜੀ ਦੇ ਆਉਣ ਕਰਕੇ ਜਿਹੜੀਆਂ ਕਲਾਸੀਕਲ ਬੰਦਿਸ਼ਾਂ ਉਹ ਸਿੱਖਣੀਆਂ ਸ਼ੁਰੂ ਕੀਤੀਆਂ। ਅਤੇ ਰੋਜ਼ ਜਦੋਂ ਵੀ ਸਤਿਗੁਰੂ ਜੀ ਦੌਰੇ ਤੋਂ ਆਉਂਦੇ ਹਨ ਤਾਂ ਰੋਜ਼ ਬੈਠਕਾਂ ਲੱਗਣੀਆਂ, ਬੈਠਕਾਂ ਉੱਥੇ ਬੈਠਣਾ ਸੰਗੀਤ ਦੀਆਂ। ਅਤੇ ਸੱਚੇ ਪਾਤਸ਼ਾਹ ਜੀ, ਮਹਾਂਵੀਰ ਜੀ ਕਹਿੰਦੇ ਹੁੰਦੇ ਹਨ ਕਿ ਸਤਿਗੁਰੂ ਜੀ ਕੋਲ ਗਾਉਣ ਦਾ ਬੜਾ ਆਨੰਦ ਆਉਂਦਾ। ਫਿਰ ਉਸ ਤੋਂ ਬਾਅਦ ਦਿੱਲੀ ਹੋਲਾ ਹੋਇਆ, 56 ਦੀ 66 ਦੀ ਗੱਲ ਹੈ। ਅਤੇ ਉੱਥੇ ਇੱਕ ਉਸਤਾਦ ਪਿਆਰਾ ਸਿੰਘ ਹੋਰਾਂ ਨੇ, ਜਿਹੜੇ ਤਾਰ ਸ਼ਹਿਨਾਈ ਦੇ, ਜਿਨ੍ਹਾਂ ਨੇ ਸਾਡੇ ਪੰਥ ਵਿੱਚ ਤਾਰ ਸ਼ਹਿਨਾਈ ਉਹਨਾਂ ਦੇ ਕਰਕੇ ਉਹ ਏਜੰਡੇ ਉਹ ਉਸਤਾਦ ਸਨ ਸਾਡੇ। ਤੋ ਗੁਰਦੇਵ ਸਿੰਘ ਫਸਟ ਸਨ ਜਿਨ੍ਹਾਂ ਉਹਨਾਂ ਤੋਂ ਤਾਰ ਸ਼ਹਿਨਾਈ ਸਿੱਖੀ। ਤਾਰ ਸ਼ਹਿਨਾਈ ਸਿੱਖਦੇ ਸਿੱਖਦੇ ਉੱਥੇ ਦਿੱਲੀ ਉਹਨਾਂ ਨੇ ਆਖਿਆ ਤੂੰ ਸਰੋਦ ਵੀ ਸਿੱਖ ਲੈ। ਹੁਣ ਸਰੋਦ ਸਿੱਖਣਾ ਸੀ ਅਤੇ ਉਹਦੇ ਵਿੱਚ ਸਟੋਰੀ ਇਹ ਹੈ ਕਿ 66 ਦੇ ਵਿੱਚ ਦਿੱਲੀ ਹੋਲੇ 'ਚ ਇੱਕ ਦਿਨ ਸੰਗੀਤ ਸੰਮੇਲਨ ਦਾ ਰੱਖਿਆ ਸਤਿਗੁਰੂ ਜਗਜੀਤ ਸਿੰਘ ਜੀ ਨੇ ਉਸਤਾਦ ਪਿਆਰਾ ਸਿੰਘ ਦੇ ਪ੍ਰਬੰਧ ਹੇਠਾਂ। ਅਤੇ ਉਹ ਰੇਡੀਓ ਦੇ ਕਲਾਕਾਰ ਸਾਰੇ ਆਏ ਸਨ। ਉਹਨਾਂ 'ਚ ਇੱਕ ਸਨ ਉਸਤਾਦ ਇਸ਼ਤਿਆਕ ਅਹਿਮਦ। ਇਸ਼ਤਿਆਕ ਅਹਿਮਦ ਖਾਨ ਸਾਹਿਬ ਜਿਹੜੇ ਸਨ, ਬਹੁਤ ਅੱਛੇ ਸਰੋਦ ਪਲੇਅਰ ਸਨ। ਪਹਿਲੀ ਵਾਰੀ ਸਤਿਗੁਰਾਂ ਨੇ ਸਰੋਦ ਸੁਣਿਆ ਤਾਂ ਸਤਿਗੁਰੂ ਜੀ ਨੂੰ ਬੜਾ ਅੱਛਾ ਉਹ ਇੰਸਟਰੂਮੈਂਟ ਲੱਗਾ। ਸਤਿਗੁਰੂ ਜੀ ਨੇ ਚਾਹਿਆ ਕਿ ਆਪਣੇ ਬੱਚਿਆਂ ਨੂੰ ਵੀ ਇਹ ਸਿਖਾਇਆ ਜਾਏ। ਅਚਨਚੇਤ ਜੋ ਪਰਮਾਤਮਾ ਦੀ ਮਰਜ਼ੀ ਹੁੰਦੀ, ਉਹਨਾਂ ਦੀ ਖਾਨ ਸਾਹਿਬ ਦੀ ਡੈਥ ਹੋ ਗਈ। ਹੁਣ ਸਤਿਗੁਰੂ ਜੀ ਕਹਿੰਦੇ ਨੇ ਵੀ ਕੋਈ ਹੋਰ ਸਰੋਦ ਪਲੇਅਰ, ਉੱਥੇ ਅਵਤਾਰ ਸਿੰਘ ਤਬਲੇ ਵਾਲੇ ਹੁੰਦੇ, ਉਹਨਾਂ ਨੇ ਕਿਹਾ ਜੀ ਇੱਕ ਮੁੰਡਾ ਹੈਗਾ 20-25 ਸਾਲ ਦਾ, ਅਮਜਦ ਅਲੀ ਖਾਨ, ਉਹ ਬੜਾ ਅੱਛਾ ਸਰੋਦ ਵਜਾਉਂਦੇ ਨੇ, ਮੈਂ ਹਰਬੱਲਭ 'ਤੇ ਉਹਨਾਂ ਨੂੰ ਸੁਣਿਆ। ਸਤਿਗੁਰੂ ਜੀ ਨੇ ਗੁਰਦੇਵ ਨੂੰ ਕਿਹਾ ਤੂੰ ਲੱਭ। ਅਤੇ ਗੁਰਦੇਵ ਸਿੰਘ ਨੇ ਉਸਤਾਦ ਪਿਆਰਾ ਸਿੰਘ ਜੀ ਨੂੰ ਪੁੱਛਿਆ। ਉਸਤਾਦ ਜੀ ਨੇ ਕਿਹਾ ਵੀ ਉਹ ਤਾਂ ਇੱਥੇ ਦਿੱਲੀ ਦੇ ਵਿੱਚ ਹੀ ਨਿਵਾਸ ਹੈ ਉਹਨਾਂ ਦਾ, ਇਹ ਮਿਲਣ ਚਲਾ ਗਿਆ ਜਿਹੜੇ ਉਹਨਾਂ ਦੇ ਤਬਲਾ ਪਲੇਅਰ ਸਨ ਫਿਆਜ਼ ਖਾਨ, ਉਹਨਾਂ ਨੂੰ ਨਾਲ ਲੈ ਕੇ। ਉਹਨਾਂ ਕਿਹਾ ਵੀ ਸਤਿਗੁਰੂ ਜੀ ਆਪ ਜੀ ਨੂੰ ਸੁਣਨਾ ਚਾਹੁੰਦੇ ਨੇ। ਉਹ ਕਹਿਣ ਲੱਗੇ ਜੀ ਠੀਕ ਹੈ।
ਮਹਾਰਾਜ ਜੀ ਕਹਿਣ ਲੱਗੇ, ਜੇ ਉਹ ਕਹਿੰਦੇ ਨੇ ਵੀ ਘਰ ਆ ਕੇ ਸੁਣ, ਉਹਨਾਂ ਨੇ ਕਿਹਾ ਜੇ ਮੈਨੂੰ ਮਿਲਣਾ ਹੈ, ਮੈਂ ਵਜਾ ਸਕਦਾ ਉਹਨਾਂ ਵਾਸਤੇ, ਇਹ ਘਰ ਆ ਜਾਣ ਤੇ ਮੈਂ ਭੇਟਾ ਕਰਾਂਗਾ ਆਪਣਾ ਸੰਗੀਤ ਉਹਨਾਂ ਵਾਸਤੇ। ਸਤਿਗੁਰੂ ਜੀ ਤੇ ਮਹਾਰਾਜ ਜੀ ਘਰ ਚਲੇ ਗਏ, ਨਾਲ ਆਪਣਾ ਥੋੜ੍ਹੀ ਬਹੁਤੀ ਸੰਗਤ ਸੀ। ਉਸਤਾਦ ਜੀ ਨੇ ਜਾਂਦੇ ਹੀ ਦੇਸ ਰਾਗ ਸ਼ੁਰੂ ਕੀਤਾ। ਰਾਗ ਦੇਸ ਸਤਿਗੁਰੂ ਜੀ ਦਾ ਬੜਾ ਪਸੰਦ ਵਾਲਾ ਰਾਗ ਹੈ। ਤੇ ਉਹ ਫਿਰ ਉਹਨਾਂ ਨੇ 3 ਘੰਟੇ ਸਰੋਦ ਵਜਾਇਆ। ਨਾਲ ਦੋ ਤਬਲਾ ਪਲੇਅਰ ਸਨ, ਇੱਕ ਉਹਨਾਂ ਦੇ ਫਿਆਜ਼ ਖਾਂ, ਇੱਕ ਪ੍ਰੇਮ ਬੱਲਭ ਜੀ। ਤੇ ਐਸਾ ਲੈਕਾਰੀ ਦੇ ਵਿੱਚ ਸਰੋਦ ਉਹਨਾਂ ਨੇ ਵਜਾਇਆ ਨਾ, ਐਸਾ ਜ਼ੋਰਦਾਰ, ਤੇ ਮਹਾਰਾਜ ਜੀ ਤੇ ਸਤਿਗੁਰੂ ਜੀ ਬੜੇ ਖੁਸ਼ ਹੋਏ ਔਰ ਦੰਗ ਵੀ ਹੋਏ ਵੀ ਇੱਦਾਂ ਦੇ ਕਲਾਕਾਰ ਵੀ ਹੈਗੇ ਨੇ ਛੋਟੇ ਜਿਹੇ ਉਮਰ ਦੇ, ਪਰ ਉਹ ਖਾਨਦਾਨੀ ਕਲਾਕਾਰ ਸਨ, ਕਲਾਕਾਰ ਨੇ। ਤੇ ਉਹ ਮਹਾਰਾਜ ਜੀ ਦਿੱਲੀ ਆ ਕੇ, ਦਿੱਲੀ ਤੋਂ ਜਦ ਜੀਵਨ ਨਗਰ ਆਏ ਤਾਂ ਮੈਂ ਜੀਵਨ ਨਗਰ ਸੇ ਆਉਂਦੇ ਨੇ ਇੱਕ ਮੁੰਡੇ ਨੂੰ ਅੱਜ ਸੁਣਿਆ ਹੈ, ਬੜਾ ਲਾਜਵਾਬ ਸਰੋਦ ਪਲੇਅਰ ਹੈ। ਉਹਨੇ 1000 ਰੁਪਇਆ ਮੰਗਿਆ ਸੀ, ਪਰ ਇਹੋ ਜਿਹੇ ਬੰਦੇ ਨੂੰ ਤਾਂ ਭਾਵੇਂ ਲੱਖ ਰੁਪਇਆ ਦੇ ਦਿਓ, ਇੰਨਾ ਜ਼ੋਰਦਾਰ ਕਲਾਕਾਰ ਹੈ। ਉਸ ਤੋਂ ਬਾਅਦ ਬਸ ਇੰਨਾ ਗੱਲ ਤੋਂ ਬਾਅਦ ਇਹ ਕੰਮ ਇੱਥੇ ਸਮਾਪਤ ਹੋ ਗਿਆ। ਗੁਰਦੇਵ ਸਿੰਘ ਜਿਹੜਾ ਸੀ ਉਹ ਸਿੱਖਦਾ ਹੁੰਦਾ ਸੀ। ਮੈਂ ਸੰਗੀਤ ਸੰਮੇਲਨਾਂ ਦੀ ਗੱਲ ਸ਼ੁਰੂ ਕਰ ਰਿਹਾ ਵੀ ਕਿਵੇਂ ਸਾਡੇ ਸ਼ੁਰੂ ਹੋਏ। ਵੱਡੇ ਛੋਟੇ ਛੋਟੇ ਤੇ ਜੰਮੂ, ਜਲੰਧਰ ਵਗੈਰਾ ਕਰਦੇ ਸਨ ਬੱਚੇ ਉੱਥੋਂ ਦੇ, ਜਿਵੇਂ ਜਗਦੀਸ਼ ਵਰਿਆਮ ਵਗੈਰਾ ਹੋਰ ਸਨ ਕਈ ਲੋਕ ਜਿਹੜੇ ਜੰਮੂ ਸੰਗੀਤ ਸੰਮੇਲਨ ਹੋਇਆ, ਹੋਰ ਛੋਟੇ ਛੋਟੇ। ਪਰ ਵੱਡੇ ਪੱਧਰ 'ਤੇ ਜਿਹੜੇ ਸੰਗੀਤ ਸੰਮੇਲਨ ਸਾਡੇ ਸ਼ੁਰੂ ਹੋਏ ਨੇ, ਉਹ ਇਸ ਤਰ੍ਹਾਂ ਹੋਏ ਕਿ ਇਹ ਗੁਰਦੇਵ ਸਿੰਘ ਜਿਹੜਾ ਉਸਤਾਦ ਪਿਆਰਾ ਸਿੰਘ ਤੋਂ ਥੋੜ੍ਹਾ ਸਰੋਦ ਵੀ ਸਿੱਖਣ ਲੱਗ ਪਿਆ, ਉਹ ਸਰੋਦ ਵੀ ਵਜਾ ਲੈਂਦੇ ਸੀ ਅਤੇ ਦਿਲਰੁਬਾ ਸਿੱਖਦਾ ਹੁੰਦਾ ਸੀ। ਗੁਰਦੇਵ ਨੂੰ ਇੱਕ ਉੱਥੇ ਪਹਾੜਗੰਜ ਗੁਰਦੁਆਰੇ ਦਾ ਰਿਹਾਇਸ਼ ਦਿੱਤੀ ਹੋਈ ਸੀ ਇਹਨੂੰ। ਉੱਥੇ ਇੱਕ ਬੰਦਾ ਮਿਲਿਆ, ਥੱਲੇ ਬੈਠਾ ਸੀ ਅਤੇ ਉਹ ਕਹਿਣ ਲੱਗਾ, ਸਰਦਾਰ ਜੀ ਇਹ ਕਿਆ ਹੈ ਆਪਕੇ ਪਾਸ? ਉਹ ਕਹਿਣ ਲੱਗਾ, ਜੀ ਮੇਰੇ ਕੋਲ ਦਿਲਰੁਬਾ ਹੈ ਅਤੇ ਮੈਂ ਦਿਲਰੁਬਾ ਸਿੱਖਦਾ ਪਿਆਰਾ ਸਿੰਘ ਜੀ ਕੋਲੋਂ। ਤੇ ਕਹਿੰਦਾ, ਤੂੰ ਸਰੋਦ ਕਿਉਂ ਨਹੀਂ ਸਿੱਖਦਾ? ਅਚਾਨਕ ਜਿਵੇਂ ਸਤਿਗੁਰਾਂ ਮੇਲ ਮਿਲਾਉਣਾ ਹੁੰਦਾ ਜਾਂ ਵਿੱਧ ਬਣਾਉਣੀ ਹੁੰਦੀ ਹੈ। ਕਹਿੰਦੇ ਜੀ ਸਰੋਦ ਕਿੱਥੋਂ ਮੈਂ ਸਿੱਖਾਂ? ਕਹਿੰਦੇ ਅਮਜਦ ਅਲੀ ਖਾਨ। ਕਹਿੰਦੇ ਉਹ ਤਾਂ ਬੜੇ ਵੱਡੇ ਕਲਾਕਾਰ ਨੇ, ਮੈਂ ਉਹਨਾਂ ਕੋਲ ਕਿਵੇਂ ਜਾ ਸਕਦਾ? ਉਹ ਕਹਿੰਦਾ ਨਹੀਂ, ਉਹਨੇ ਆਪਣੇ ਢੰਗ ਨਾਲ ਗੱਲ ਕੀਤੀ, ਕਹਿੰਦਾ ਕਿਉਂ ਨਹੀਂ ਸਿਖਾਏਗਾ? ਉਹ ਦੋਸਤ ਸਨ ਆਪਸ 'ਚ ਉਸਤਾਦ ਜੀ ਅਤੇ ਉਹ। ਤੇ ਉਹ ਫਿਰ ਉਹਨੂੰ ਗੁਰਦੇਵ ਸਿੰਘ ਨੂੰ ਲੈ ਕੇ ਉਸਤਾਦ ਜੀ ਕੋਲ ਚਲਾ ਗਿਆ ਅਤੇ ਉਸਤਾਦ ਜੀ ਨੂੰ ਕਹਿਣ ਲੱਗਾ, ਜੀ ਇਹਨੂੰ ਸਰਦਾਰ ਜੀ ਨੂੰ ਆਪਾਂ ਸਰੋਦ ਸਿਖਾਉਣਾ ਹੈ। ਤੇ ਉਹ ਕਹਿੰਦੇ ਨੇ ਉਸਤਾਦ ਜੀ ਵੀ ਮੈਂ ਤਾਂ ਟੂਰ 'ਤੇ ਜਾਣਾ ਕਿਧਰੇ ਬਾਹਰਲੇ ਦੇਸ਼, ਤੇ ਫਿਰ ਆ ਕੇ ਕਰ। ਆਂਹਦੇ ਨਹੀਂ ਜੀ, ਤੁਸੀਂ ਕੱਲ੍ਹ ਹੀ ਸ਼ੁਰੂ ਕਰੋ। ਉਹ ਸ਼ੁਰੂ ਕਰਵਾ ਦਿੱਤਾ, ਇਹਨੇ ਮੱਥਾ ਟੇਕਿਆ, ਸਭ ਉਸਤਾਦ ਜੀ ਨੂੰ ਬੜਾ ਅੱਛਾ ਲੱਗਾ, ਕਿਉਂਕਿ ਉਦੋਂ ਉਸਤਾਦ ਹਾਫਿਜ਼ ਅਲੀ ਖਾਨ ਸਾਹਿਬ ਹੈਗੇ ਸੀ ਅਤੇ ਉਹ ਸਾਰੇ ਲੋਕ ਉਹਨਾਂ ਨੂੰ ਗੁਰੂ ਜੀ ਉਸਤਾਦ ਜੀ ਕਹਿੰਦੇ ਹਨ, ਇਹਨਾਂ ਨੂੰ ਭਾਈ ਸਾਹਿਬ ਵੀ ਕਹਿੰਦੇ ਸੀ ਸਾਰੇ। ਇਹਨੇ ਆਪਣਾ ਉਸਤਾਦ ਪੂਰੀ ਤਰ੍ਹਾਂ ਬਣਾਇਆ, ਉਸਤਾਦ ਜੀ ਨੂੰ ਬੜਾ ਚੰਗਾ ਲੱਗਾ। ਅਤੇ ਉਹ ਜਦ ਸਤਿਗੁਰੂ ਜੀ 67 ਦੀ ਗੱਲ ਹੈ, 67 ਦੀ।
Throw away your old pillow right now, because what you're about to hear in this video may prevent serious health issues in the future.
Recent studies have shown that over 75% of people have back problems because they sleep in the wrong position. Sleeping in the wrong posture can cause irreversible damage to your body. So if your back or neck hurts even in the morning, watch until the end because there is an easy way to fix it. If you're a side sleeper or a back sleeper, maintaining the correct posture while you sleep is crucial. Sleeping in wrong posture can cause irreversible effects to your body. A team of European spinal treatment specialists found out that almost 75% of these symptoms are caused by people choosing the wrong pillow. Even if the pillow feels comfortable, it is almost never made to be ergonomic or healthy. In fact, that is how the big brands trick you into repeatedly buying new pillows from them. The new pillow starts to wear off and loses its shape quite quickly. Traditional pillows also absorb plenty of germs and bacteria. That's why manufacturers recommend changing your pillow every few months. Wait, that doesn't sound right. But not for the big corporations making millions from this problem instead of trying to solve it. Luckily, specialists from the European Spinal Treatment Association realized the public needs an alternative. After 9 months of intensive research and testing, they introduced Derila, a reinvented memory foam pillow using new revolutionary craft.
You became so angry and furious that when anybody asked you why you were angry, you either cried or you moved into complete rage or you moved into total silence. And now everybody around you started labeling this as drama. Whoever made the mistake, whoever made you angry, now they have set free and their mistake is not at all in the picture anymore. And just because you reacted this way, the entire blame falls on you. My dear sister, does this sound familiar to you? Do you know why this happens? Whenever a woman is emotionally weak, it becomes everybody else's strength. So it is not just your desire, but it is your duty to become emotionally stronger. And just to help you with that, I have created a beautiful masterclass called The Rise of the Queen, a 3-hour powerful workshop where I'm going to be teaching you the step-by-step methodology to become emotionally so strong that no form of negativity, no toxicity affects you anymore. I'm going to help you to set very clear boundaries, not by being a rebel, not by creating any drama, but setting a boundary with a lot of dignity, grace, and respect. I'm also going to be helping you in transforming your negative mindset into positive ones so that you can start leading your life happily. My dear sister, I believe you deserve a life that you are going to live on your own terms with a lot of happiness, not getting affected by the people around you in any sort of negativity. And I urge you to register for this masterclass.
ਸਤਿਗੁਰੂ ਜੀ ਪਹਿਲੀ ਫਸਟ ਉਹਨਾਂ ਦਾ ਦੌਰਾ ਸੀ ਇੰਗਲੈਂਡ ਦਾ। ਉੱਥੇ ਪਤਾ ਲੱਗਾ ਸੱਚੇ ਪਾਤਸ਼ਾਹ ਜੀ ਨੂੰ ਬਈ ਅਮਜਦ ਅਲੀ ਖਾਨ ਸਾਹਿਬ ਉਹ ਗੁਰਦੇਵ ਦੇ ਉਸਤਾਦ ਬਣ ਗਏ। ਬੜੇ ਹੀ ਸੱਚੇ ਪਾਤਸ਼ਾਹ ਖੁਸ਼ ਹੋਏ। ਫਿਰ ਵਾਪਸ ਆਏ, ਆ ਕੇ ਇੱਥੇ ਗੁਰਦੇਵ ਨੂੰ ਦੀਵਾਨ ਵਿੱਚ ਖੜ੍ਹਾ ਕੀਤਾ ਅਤੇ ਕਹਿੰਦੇ ਨੇ ਵੀ ਇੱਕ ਪ੍ਰਮਾਣ ਦਿੱਤਾ ਵੀ ਚੋਰ ਚੋਰੀ ਕਰਦਾ ਨਾ, ਉਹ ਪਹਿਲਾਂ ਘੁੰਮ ਘੰਮ ਕੇ ਵੇਖ ਆਉਂਦਾ ਨੇ ਮੈਂ ਸੰਨ ਕਿੱਧਰੋਂ ਲਾਵਾਂਗਾ। ਇਹ ਮੁੰਡੇ ਨੇ ਬੜੀ ਤਗੜੀ ਸੰਨ ਲਾਈ ਅੱਜ ਅਤੇ ਇੱਕ ਬੜਾ ਵੱਡਾ ਉਸਤਾਦ ਹੈ, ਉਹਨੂੰ ਆਪਣਾ ਜਿਹੜਾ ਨਾ ਉਸਤਾਦ ਬਣਾਇਆ ਇਹਨੇ, ਸ਼ਾਗਿਰਦ ਬਣ ਗਿਆ ਉਸਤਾਦ ਅਮਜਦ ਅਲੀ ਖਾਨ ਸਾਹਿਬ ਦਾ। ਅਤੇ ਇਸ ਤਰ੍ਹਾਂ ਸੰਬੰਧ ਬਣਦੇ ਗਏ ਅਤੇ ਫਿਰ ਉਹਨਾਂ ਉਸਤਾਦ ਜੀ ਦੇ ਕਰਕੇ ਫਿਰ ਹੋਰ ਵੱਡੇ ਉਸਤਾਦਾਂ ਨਾਲ ਫਿਰ ਸਤਿਗੁਰੂ ਜੀ ਨੇ ਹੁਕਮ ਕੀਤਾ ਵੀ ਆਪਾਂ ਨਾ ਸੰਗੀਤ ਸੰਮੇਲਨ, ਸਤਿਗੁਰੂ ਪ੍ਰਤਾਪ ਸਿੰਘ ਸੰਗੀਤ ਸੰਮੇਲਨ ਸ਼ੁਰੂ ਕਰਨੇ ਨੇ। ਅਤੇ ਉਸਤਾਦ ਜੀ ਨੂੰ ਆਪ ਜੀ ਨੂੰ ਹੁਕਮ ਕੀਤਾ ਕਿ ਆਪ ਜੀ ਸਾਰਾ ਪ੍ਰਬੰਧ ਤੁਸੀਂ ਕਰਨਾ ਹੈ। ਉਸਤਾਦ ਜੀ ਨੇ ਫਿਰ ਜਿਹੜੇ ਜਿਹੜੇ ਹਿੰਦੁਸਤਾਨ ਦੇ ਟੌਪ ਦੇ ਕਲਾਕਾਰ ਜਿੰਨੇ ਵੀ ਸਨ, ਉਸਤਾਦ ਵਲੈਤ ਖਾਂ, ਪੰਡਿਤ ਰਾਮ ਨਰਾਇਣ ਜੀ, ਪੰਡਿਤ ਸ਼ਾਂਤਾ ਪ੍ਰਸਾਦ, ਅੱਲਾ ਰੱਖਾ ਖਾਂ ਸਾਹਿਬ, ਜ਼ਾਕਿਰ ਸਾਹਿਬ, ਸਾਰੇ ਜਿੰਨੇ, ਪੰਡਿਤ ਸ਼ਿਵ ਕੁਮਾਰ ਸ਼ਰਮਾ, ਸਾਰਿਆਂ ਨੂੰ ਬੁੱਕ ਕੀਤਾ। ਅਤੇ ਫਸਟ ਸੰਗੀਤ ਸੰਮੇਲਨ ਸਾਡਾ ਜਿਹੜਾ ਹੋਇਆ ਵੱਡੇ ਪੱਧਰ ਦਾ, ਉਹ ਉਹਦਾ ਜਿਹੜਾ ਹੈਗਾ ਨਾ ਮਾਡਰਨ ਸਕੂਲ,
ਮਾਡਰਨ ਸਕੂਲ ਦਿੱਲੀ।
ਦਿੱਲੀ, ਉਹਦਾ ਜਿਹੜਾ ਹਾਲ ਹੈਗਾ ਉੱਥੇ ਸਟੇਡੀਅਮ ਹੈ, ਉਹਦੇ ਵਿੱਚ ਹੋਇਆ ਸੀ ਬਹੁਤ ਵੱਡਾ ਸੰਗੀਤ ਸੰਮੇਲਨ। ਸਾਰੇ ਹਿੰਦੁਸਤਾਨ ਦੇ ਵੱਡੇ ਵੱਡੇ ਕਲਾਕਾਰ ਨੇ ਉਹਦੇ 'ਚ ਹਿੱਸਾ ਲਿਆ। ਅਤੇ ਇਸ ਤੋਂ ਬਾਅਦ ਸੰਗੀਤ ਸੰਮੇਲਨ ਲਗਾਤਾਰ ਚੱਲਦੇ ਰਹੇ, ਜਿਹੜੇ ਕਿ 80 ਤੱਕ ਚੱਲੇ ਨੇ ਅਲੱਗ ਅਲੱਗ ਜਗ੍ਹਾ 'ਤੇ, ਜਿਵੇਂ ਲਖਨਊ, ਬੰਬਈ, ਔਰੰਗਾਬਾਦ ਵਗੈਰਾ। ਔਰੰਗਾਬਾਦ ਲਾਸਟ ਹੋਇਆ, ਉਸ ਤੋਂ ਬਾਅਦ ਸੰਗੀਤ ਸੰਮੇਲਨ ਨਹੀਂ ਹੋਏ। ਫਿਰ ਛੋਟੇ ਛੋਟੇ ਸੰਗੀਤ ਸੰਮੇਲਨ ਸਤਿਗੁਰੂ ਪ੍ਰਤਾਪ ਸਿੰਘ ਦੇ ਨਾਂ 'ਤੇ ਮੁੰਡੇ ਆਪ ਕਰਦੇ ਰਹੇ ਨੇ, ਪਰ ਉਹ ਵੱਡੇ ਪੱਧਰ 'ਤੇ ਜਿਹੜੇ ਸੰਗੀਤ ਸੰਮੇਲਨ ਹੋਏ ਨੇ ਉਹ 80 ਤੱਕ ਹੋਏ ਨੇ। ਤੇ ਹੁਣ ਸੰਗੀਤ ਸੰਮੇਲਨ ਸਤਿਗੁਰੂ ਉਦੇ ਸਿੰਘ ਜੀ ਕਰਵਾ ਰਹੇ ਨੇ। ਕੱਲ੍ਹ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਇਹ ਨੌਵਾਂ ਸੰਗੀਤ ਸੰਮੇਲਨ ਹੈ, ਉਹਨਾਂ ਦੀ ਯਾਦ ਵਿੱਚ ਹੋ ਰਿਹਾ। ਅਤੇ ਇਹਦੇ ਨਾਲ ਬੱਚਿਆਂ ਨੂੰ ਜਿਹੜੇ ਸਿੱਖਦੇ ਨੇ ਉਹਨਾਂ ਨੂੰ ਫਾਇਦਾ ਵੀ ਬੜਾ ਹੁੰਦਾ, ਉਹਨਾਂ ਦਾ ਇੱਧਰ ਧਿਆਨ ਵੀ ਲੱਗਦਾ ਹੈ, ਉਹਨਾਂ ਨੂੰ ਇਹ ਇਨਕਰੇਜ ਵੀ ਹੁੰਦੇ ਨੇ ਇਹਨਾਂ ਚੀਜ਼ਾਂ ਦੇ ਨਾਲ। ਅਤੇ ਸਤਿਗੁਰੂ ਜੀ ਦਾ ਕਿਰਪਾ ਕਰ ਰਹੇ ਨੇ, ਸੰਗੀਤ ਚੱਲਦਾ। ਔਰ ਸਤਿਗੁਰੂ ਜਗਜੀਤ ਸਿੰਘ ਜੀ ਦਿਨ ਰਾਤ ਸੰਗੀਤ ਦੇ ਵਿੱਚ ਸਮਝ ਲਓ ਮਸਤ ਹੀ ਰਹਿੰਦੇ ਸਨ। ਇਹ ਸੱਚੇ ਪਾਤਸ਼ਾਹ ਵੀ ਬੜੀ ਕਿਰਪਾ ਕਰਦੇ ਨੇ, ਦਿਲਰੁਬਾ ਬੜਾ ਅੱਛਾ ਵਜਾਉਂਦੇ ਨੇ, ਸਿੱਖੇ ਹੋਏ ਨੇ, ਸੰਗੀਤ ਬਾਰੇ ਸਭ ਜਾਣਕਾਰੀ ਹੈਗੀ। ਬਸ ਮੈਂ ਇੰਨਾ ਕਹਿਣਾ ਅੱਗੇ।
ਇੱਕ ਆਪ ਜੀ ਦਾ ਸਾਨੂੰ ਰਾਸ਼ਟਰਪਤੀ ਜਿਹੜਾ ਇੱਕ ਅਵਾਰਡ ਮਿਲਿਆ ਸੀ ਆਪ ਜੀ ਨੂੰ, ਉਹ ਸੰਗੀਤ ਨਾਟਕ ਅਕੈਡਮੀ ਦਾ, ਉਹ ਕਦੋਂ ਮਿਲਿਆ ਸੀ ਜੀ?
ਹਾਂਜੀ, ਉਹ ਜੀ ਮੈਨੂੰ 2010 ਦੇ ਵਿੱਚ ਮਿਲਿਆ ਸੀ, ਜਿਹੜਾ 11 ਵਿੱਚ ਮੈਨੂੰ ਦਿੱਤਾ ਗਿਆ। ਅਨਾਉਂਸਮੈਂਟ 2010 ਦੀ ਹੋ ਗਈ ਸੀ। ਉਹ ਜਿਹੜੀਆਂ ਪੁਰਾਤਨ ਗੁਰਬਾਣੀ ਰੀਤਾਂ ਜਿਹੜੀਆਂ ਮੈਂ ਇੱਥੇ ਬੱਚਿਆਂ ਨੂੰ ਸਿਖਾਉਂਦਾ, ਉਹਦੇ ਕਰਕੇ ਮੇਰਾ ਨਾਂ ਜਿਹੜਾ ਹੈ ਦਿੱਤਾ ਗਿਆ। ਸਾਡੇ ਦੋਸਤ ਹੈਗੇ ਭਾਈ ਬਲਦੀਪ ਸਿੰਘ ਜੀ, ਉਹਨਾਂ ਨੇ ਉਹ ਨਾਮ ਮੇਰਾ ਦਿੱਤਾ ਵੀ ਸੰਗੀਤ ਦੀਆਂ ਜਿਹੜੀਆਂ ਪੁਰਾਤਨ ਰੀਤਾਂ ਜਿਹੜੀਆਂ ਨੇ, ਉਹ ਇਹਨਾਂ ਦੇ ਕੋਲ ਨੇ ਅਤੇ ਇਹ ਬੱਚਿਆਂ ਨੂੰ ਸਿਖਾਉਂਦੇ ਨੇ, ਬਹੁਤ ਇਹਨਾਂ ਨੇ ਅੱਗੇ ਵੰਡੀਆਂ ਨੇ, ਇਸ ਕਰਕੇ ਇਸ ਦੇ ਹੱਕਦਾਰ ਨੇ ਅਤੇ ਉਹ ਮੇਰਾ ਇੱਦਾਂ ਮੈਨੂੰ ਮਿਲ ਗਿਆ ਸੀ। ਹਾਂਜੀ।
ਇੱਕ ਉਸਤਾਦ ਜੀ ਦਾ ਹੈਗਾ ਕਿ ਜਿਹੜੀਆਂ ਬੰਦਿਸ਼ਾਂ ਨੇ ਉਹ ਆਪ ਵੀ ਬਣਾਉਂਦੇ ਨੇ ਅਤੇ ਸਤਿਗੁਰੂ ਜਗਜੀਤ ਸਿੰਘ ਜੀ ਵੀ ਕਿਰਪਾ ਕਰਦੇ ਹੁੰਦੇ ਸੀ, ਅਤੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਕਈ ਰਾਗ ਜਿਹੜੇ ਨੇ ਉਹ ਇਹਨਾਂ ਦੀ ਬੰਦਿਸ਼ਾਂ 'ਚ ਹੀ ਪੜ੍ਹਦੇ ਨੇ। ਅਤੇ ਆਪ ਜੀ ਇੰਗਲੈਂਡ ਕਾਫੀ ਟਾਈਮ ਸੀਗੇ ਅਤੇ ਹੁਣ ਇੱਧਰ ਇੰਡੀਆ ਵਾਪਿਸ ਅੱਜ ਕੱਲ੍ਹ ਆਏ ਹੋਏ ਨੇ। ਅਤੇ
ਉਹ ਇਸ ਤਰ੍ਹਾਂ ਸੀ ਜੀ, ਮੈਂ 2002 'ਚ ਇੰਗਲੈਂਡ ਚਲਾ ਗਿਆ ਸੀ, ਕਿਸੇ ਸੰਸਥਾ ਨੇ ਮੈਨੂੰ ਬੁਲਾਇਆ ਸੀ ਉੱਥੇ, ਅਤੇ ਫਿਰ ਮੈਂ ਉੱਥੇ 16-17 ਸਾਲ ਰਿਹਾ। ਅਤੇ ਸਤਿਗੁਰੂ ਜੀ ਵੀ, ਜਗਜੀਤ ਸਿੰਘ ਜੀ ਵੀ ਕਹਿੰਦੇ ਹੁੰਦੇ ਹਨ ਵੀ ਵਾਪਸ ਆ ਜਾ, ਅਤੇ ਇਹਨਾਂ ਸਤਿਗੁਰਾਂ 'ਤੇ ਮੈਨੂੰ ਫਿਰ ਲੈ ਹੀ ਆਂਦਾ ਨਾ। ਸਤਿਗੁਰੂ ਉਦੇ ਸਿੰਘ ਜੀ ਨੇ ਮੈਨੂੰ ਆਂਦੇ ਨੇ ਆ ਜਾਓ ਵਾਪਸ, ਆਪਾਂ ਪੁਰਾਤਨ ਰੀਤਾਂ ਫਿਰ ਬੱਚੇ ਥੋੜ੍ਹੇ ਥੋੜ੍ਹੇ ਚੇਂਜ ਕਰੀ ਜਾਂਦੇ ਨੇ, ਉਹ ਪੁਰਾਣਾ ਢੰਗ ਜਿਹੜਾ ਆਪਾਂ ਨੂੰ ਉਹਨਾਂ ਨੂੰ ਫਿਰ ਇੱਧਰ ਨੂੰ ਲਿਆਉਣਾ, ਆਪਣਾ ਜਿਹੜਾ ਪੁਰਾਤਨ ਗਾਣਾ ਸੀ, ਪੁਰਾਤਨ ਆਪਣਾ ਸੰਗੀਤ ਸੀ, ਤੇ ਹੁਣ ਫਿਰ ਸ਼ੁਰੂ ਕਰੀਏ। ਹੁਣ ਮੈਂ ਫਿਰ ਇੱਥੇ ਸਿਖਾ ਰਿਹਾ ਵਾਂ। ਇੱਦਾਂ ਹੀ ਹੈ ਸਰ।
ਬਹੁਤ ਬਹੁਤ ਧੰਨਵਾਦ ਜੀ ਉਸਤਾਦ ਜੀ। ਸਾਡੇ ਵੀ ਅੱਜ ਚੈਨਲ 'ਤੇ ਮੇਰੇ ਹਿਸਾਬ ਨਾਲ ਬੜੇ ਵੱਡੇ ਉਸਤਾਦ ਹੈਗੇ ਨੇ ਜਿਨ੍ਹਾਂ ਦਾ ਅਸੀਂ ਇੰਟਰਵਿਊ ਲੈ ਰਹੇ ਹਾਂ। ਧੰਨਵਾਦ।
ਵੱਡੇ ਉਸਤਾਦ 'ਤੇ ਗੱਲ ਇਹ ਹੈ ਜੀ, ਸਤਿਗੁਰੂ ਜੀ ਕਿਰਪਾ ਕਰਨ ਵਾਲੇ ਨੇ, ਜਿਹਨੂੰ ਮਰਜ਼ੀ ਵੱਡਾ ਬਣਾ ਦੇਣ। ਮੈਨੂੰ ਇਹ ਯਾਦ ਹੈ ਕਿ ਡਾਲਟਨਗੰਜ ਮੈਂ ਇੱਕ ਵਾਰੀ ਸਤਿਗੁਰੂ ਜੀ ਨਾਲ ਗਿਆ ਸੀ, ਉੱਥੇ ਸਿਤਾਰ ਦਾ ਪ੍ਰੋਗਰਾਮ ਸੀ ਇੱਕ, ਮੈਂ ਉੱਥੇ ਸਿਤਾਰ ਵਜਾਣੀ ਸੀ। ਸਤਿਗੁਰੂ ਜੀ ਨੇ ਪਹਿਲਾਂ ਅਨਾਉਂਸਮੈਂਟ ਕੀਤੀ ਵੀ ਇਹ ਸਾਡਾ ਉਹ ਬੂਟਾ ਹੈ ਜਿਹਦੇ ਤੋਂ ਅਸੀਂ ਅੱਗੇ ਪਨੀਰੀ ਤਿਆਰ ਕਰਦੇ ਹਾਂ। ਮੈਨੂੰ ਇਹ ਸਤਿਗੁਰਾਂ ਨੇ ਮੇਰੇ 'ਤੇ ਬੜੀ ਕਿਰਪਾ ਕੀਤੀ ਸੀ, ਮੈਨੂੰ ਇੰਨਾ ਵੱਡਾ ਜਿਹੜਾ ਕੀ ਕਹਿੰਦੇ ਨੇ ਰੁਤਬਾ ਦਿੱਤਾ ਮੈਨੂੰ, ਅਤੇ ਕਿਰਪਾ ਉਹਨਾਂ ਦੀ ਹੈ ਸਾਰੀ, ਸਤਿਗੁਰੂ ਜਗਜੀਤ ਸਿੰਘ ਜੀ ਦੀ। ਹੁਣ ਸਤਿਗੁਰੂ ਉਦੇ ਸਿੰਘ ਜੀ ਬਹੁਤ ਕਿਰਪਾ ਕਰਦੇ ਪਏ ਨੇ, ਬੜਾ ਪਿਆਰ ਦਿੰਦੇ ਨੇ, ਜਿਹੜਾ ਕਿ ਸਾਂਭਿਆ ਜਾਏ ਤਾਂ ਬਹੁਤ ਵਧੀਆ। ਹਾਂਜੀ,
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।